ਆ ਕਿਹਦਾ ਫੋਨ ਆ ਗਿਆ ਆ? ਹੈਲੋ, ਹਾਂ, ਕੀ ਦੋ ਕੁਰਸੀਆਂ ਲੈ ਆਉਣਾ, ਲੈ ਆਉਣਾ। ਹਾਂ ਪਾ, ਹੈਗਾ ਆਪਣੇ ਕੋਲ ਸਮਾਨ ਪਲਾਸਟਿਕ ਦਾ। ਆਪਣੇ ਕੋਲ ਤਾਂ ਵਾਧੂ ਸਮਾਨ, ਤੂੰ ਦੱਸ ਤੈਨੂੰ ਕੀ ਚਾਹੀਦਾ? ਹਾਂ, ਕੁਰਸੀਆਂ ਚਾਹੀਦੀਆਂ ਸੀ ਮੈਨੂੰ ਦੋ। ਰੱਖ ਨਹੀਂ ਹੈਗੇ ਆਪਣੇ ਕੋਲ ਕੁਰਸੀਆਂ ਦੇ ਵਾਧੂ ਆਪਣੇ ਕੋਲ, ਤੂੰ ਦੱਸ ਕਿੰਨੀਆਂ ਚਾਹੀਦੀਆਂ? ਸਮਾਨ ਬਾਹਰ ਤੁਸੀਂ ਘੱਟ ਹੀ ਰੱਖਿਆ, ਕੀ ਗੱਲ, ਹੋਰ ਸਮਾਨ ਹੈ ਨਹੀਂ? ਆ ਦੋ ਕੁ ਛੱਕੂ ਵਿਖਣ ਦੇ, ਦੋ ਕੁਰਸੀਆਂ, ਬਾਕੀ ਕਿੱਥੇ ਰੱਖਿਆ ਏ? ਭਾ, ਤੈਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ। ਕੁਰਸੀਆਂ ਲੈਣੀਆਂ ਨਾ, ਕੁਰਸੀਆਂ ਵੇਖ, ਨਾਲੇ ਵਾਧੂ ਸਮਾਨ ਆ। ਤੂੰ ਕੁਰਸੀਆਂ ਚੈੱਕ ਕਰ, ਸਹੀ ਆ। ਬਾਕੀ ਸਮਾਨ ਅੰਦਰ ਗੋਦਾਮ 'ਚ ਪਿਆ, ਤੈਨੂੰ ਵਿਖਾ ਦਾਂਗੇ ਕੱਢ ਕੇ। ਤੂੰ ਕੁਰਸੀਆਂ ਵੇਖ ਗਾਂਹ ਹੋ ਕੇ, ਐਵੇਂ ਬਕਵਾਸ ਕਰੀ ਜਾਂਦੇ ਵਾ। ਨਾ ਬਕਵਾਸ ਕਰਨ ਨੂੰ ਮੈਂ ਤੇਰੇ ਗੰਡਾਸੀ ਮਾਰਤੀ ਆ? ਕਿੱਦਾਂ ਦੁਕਾਨ ਖੋਲੀ ਨੇ, ਜਿਹੜੇ ਹਿਸਾਬ ਨਾਲ ਤੂੰ ਬੋਲਦਾ ਨਾ, ਮੈਨੂੰ ਨੀ ਲੱਗਦਾ ਦੁਕਾਨ ਤੇਰੀ ਦੋ ਦਿਨ ਤੋਂ ਵੱਧ ਚੱਲੂ। ਭਾ, ਕੁਰਸੀਆਂ ਤੈਨੂੰ ਵੇਖਣ ਨੂੰ ਕਿਹਾ ਤੇ ਬਹਿਣ ਨੂੰ ਨਹੀਂ। ਨਾਲੇ ਜਿਹੜੇ ਹਿਸਾਬ ਨਾਲ ਤੂੰ ਵੇਖਣ ਡਿਆ ਨਾ, ਤੂੰ ਕੁਰਸੀਆਂ ਤੋੜ ਦੇਣੀਆਂ। ਉੱਠ ਜਾ ਇੱਥੋਂ, ਬੜੀਆਂ ਵੇਖ ਲੀਆਂ। ਇੱਕ ਗਾਹਕ ਆਉਂਦਾ ਵੀ ਇਹ ਨੱਕਰ ਨਹੀਂ ਹੁੰਦੇ ਗਾਹਕ।
ਹੋਰ ਨਾ ਹੋਵੇ ਘੜੀ ਕੁ ਨੂੰ ਕੁਰਸੀ ਦੀ ਲੱਤ ਤੇਰੀ ਛਾਤੀ 'ਚ ਹੋਵੇ। ਆ ਡਾਂਗ ਵੇਖਦਾ ਆ ਜਾਂਦੇ ਪਤਾ ਨਹੀਂ ਕਿੱਥੋਂ ਮੂੰਹ ਚੱਕ ਕੇ। ਨਿਕਲ ਜਾ ਇੱਥੋਂ। ਜਿਹੜਾ ਸਮਾਨ ਲੈਣਾ ਉਹ ਵੇਖ ਚੁੱਪ ਕਰਕੇ। ਤੂੰ ਤੇ ਸਾਡਾ ਮਾਲ ਖਰਾਬ ਕਰ ਦੇਣਾ। ਚੱਲ ਕੰਮ ਕਰ, ਕੁਰਸੀਆਂ ਰਹਿਣ ਦੇ ਤੇ ਇੱਕ ਫੱਟੀ ਕਰ ਦੇ ਪੈਕ, ਆਹੀ ਲੈ ਜਾਂਦੇ ਆ। ਜੇ ਭਲੀ ਚਾਹੁੰਦਾ ਨਾ ਤੇ ਚਲੇ ਜਾ, ਨਹੀਂ ਤਾਂ ਸਿਰ 'ਚ ਮਾਰ ਕੇ ਸਿਰ ਟਿੰਡਾ ਕਰ ਦੂੰ। ਕੁਰਸੀਆਂ ਤੂੰ ਐ ਵੇਖ ਕੇ ਗਿਆ ਜਿਵੇਂ ਉੱਤੇ ਸਿਹਰੇ ਲਾਉਣੇ ਹੁੰਦੇ, ਤੇ ਲੈ ਤੂੰ ਇੱਕ ਫੱਟੀ ਚੱਲਿਆ। ਭਲੀ ਚਾਹੁੰਦਾ ਤੇ ਨਿਕਲ ਜਾ।